ਕਿਹੋ ਦੇਖਦੇ ਸਰ?
ਨਹੀਂ, ਦੇਖੋ, ਬਹੁਤ ਵਧੀਆ ਜੀ। ਪਾਰਟੀ ਦਾ ਧੰਨਵਾਦ, ਪਾਰਟੀ ਹਾਈ ਕਮਾਂਡ ਦਾ ਧੰਨਵਾਦ, ਸਾਰੇ ਕਾਰਜਕਰਤਾਵਾਂ ਦਾ ਧੰਨਵਾਦ, ਪਰਮਾਤਮਾ ਦਾ ਧੰਨਵਾਦ। ਉਹਨਾਂ ਦੇ ਮੈਂ ਨਮਨ ਕਰਦਾ ਕਿ ਪਰ ਇਸ ਕਾਬਲ ਮੈਨੂੰ ਬਣਾਇਆ ਉਹਨਾਂ ਨੇ, ਔਰ ਪਾਰਟੀ ਦਾ ਵਿਸ਼ੇਸ਼ ਕਰਕੇ ਕਿ ਮੇਰੇ ਵਰਗੇ ਸਧਾਰਨ ਵਿਅਕਤੀ ਨੂੰ ਉਹਨਾਂ ਨੇ ਚੁਣਿਆ ਹੈਗਾ।
ਸਰ, ਕਿਹੜੇ ਕਿਹੜੇ ਮੁੱਦੇ ਸਰ ਲੈ ਕੇ ਜਾਓਗੇ ਲੋਕਾਂ 'ਚ ਸਰ?
ਧੰਨਵਾਦ। ਹਾਂਜੀ, ਮੁੱਦੇ ਮੇਰਾ ਹਲਕਾ ਪਰਿਵਾਰ, ਮੇਰਾ ਹਲਕਾ ਮੇਰਾ ਪਰਿਵਾਰ ਹੁਣ ਵੈਸਟ ਹੈ।
ਮੁੱਦੇ ਕਿਹੜੇ ਕਿਹੜੇ ਸਰ?
ਇੱਥੋਂ ਦੇ ਸਾਰੇ ਮੁੱਦੇ ਮੈਂ ਵਿਧਾਨ ਸਭਾ ਤੱਕ ਲੈ ਕੇ ਜਾਵਾਂਗਾ, ਚਿੰਤਾ ਨਾ ਕਰੋ।
ਸਰ, ਅਰੋੜਾ ਸਾਹਿਬ ਕਹਿੰਦੇ ਕਾਫੀ ਡਿਵੈਲਪਮੈਂਟ ਪ੍ਰੋਜੈਕਟ ਸਰ।
ਜਿੰਨੇ ਮਰਜ਼ੀ ਲਿਆਓ।
ਸਰ, ਸਟੇਟ ਵਿੱਚ ਗਵਰਨਮੈਂਟ ਆਮ ਆਦਮੀ ਪਾਰਟੀ ਦੀ ਬਾਈ ਇਲੈਕਸ਼ਨ ਕਿਵੇਂ ਦੇਖਦੇ ਹੋ? ਆਮ ਆਦਮੀ ਪਾਰਟੀ ਗਵਰਨਮੈਂਟ
ਆਮ ਆਦਮੀ ਪਾਰਟੀ ਸਰਕਾਰ ਫੇਲ ਸਰਕਾਰ ਹੈ।
ਜੀ
ਉਹਨਾਂ ਨੇ ਉਹਨਾਂ ਦੀ ਤਿੰਨ ਸਾਲ ਦੀ ਪਰਫਾਰਮੈਂਸ ਜ਼ੀਰੋ ਹੈ, ਉਹਨਾਂ ਦੀ ਤਿੰਨ ਸਾਲ ਦੀ ਪਰਫਾਰਮੈਂਸ ਹੀ ਜ਼ੀਰੋ ਹੈ।
ਜੀ।
ਧੰਨਵਾਦ, thank you ਜੀ, thank you. ਆਓ, ਯਾਰ
ਉਹ ਉਹ ਕਹਿ ਰਹੇ ਸਰ, ਜਿਹੜੇ ਜੋ ਖਾਸ ਪ੍ਰੋਜੈਕਟ ਸੈਂਟਰ ਦੇ ਪ੍ਰੋਜੈਕਟ ਹੈ ਜਿਹੜੇ, ਉਹ ਕਹਿੰਦੇ ਸਰ ਅਸੀਂ ਲੈ ਕੇ, ਅਰੋੜਾ ਸਾਹਿਬ ਕਹਿੰਦੇ ਆ ਕਿ ਖਾਸ ਪ੍ਰੋਜੈਕਟ ਹਲਵਾਰਾ ਪ੍ਰੋਜੈਕਟ ਹੋ ਗਿਆ।
ਕੀ ਯਾਰ, ਸਾਰਾ ਕੇਂਦਰ ਦੇ ਜਿਹੜੇ ਬੜਾ ਦਿੱਤੇ ਹੋਏ ਪ੍ਰੋਜੈਕਟਾਂ ਉਹਦੇ ਸਟੈਂਪਾਂ ਲਾਈ ਜਾਂਦੇ ਨੇ। ਤੁਹਾਨੂੰ ਕਿਹੜਾ ਨਹੀਂ ਪਤਾ ਹੈਗਾ ਕੀ ਕੀਤਾ ਉਹਨਾਂ ਨੇ? ਦੱਸੋ ਮੈਨੂੰ ਕੀ ਕੀਤਾ ਯਾਰ। ਤੁਸੀਂ ਹੁਣ ਮੇਰੀ ਨਾ ਜ਼ਿਆਦਾ ਮੂੰਹ ਨਾ ਖੁਲਾਓ। ਤਿੰਨ ਸਾਲ ਦੀ ਪਰਫਾਰਮੈਂਸ ਜ਼ੀਰੋ ਹੈ ਔਰ ਕੇਂਦਰ ਸਰਕਾਰ ਦੇ ਪ੍ਰੋਜੈਕਟਾਂ ਦੇ ਉੱਪਰ ਮੋਹਰ ਲਗਾਉਂਦੇ ਰਹੇ ਨੇ, ਇਸ ਤੋਂ ਇਲਾਵਾ ਕੁਝ ਨਹੀਂ ਕੀਤਾ ਹੈਗਾ। ਦੱਸੋ ਨਾ।
ਸਤਾਈ ਦਾ ਇਤਿਹਾਸ ਦੁਹਰਾਇਆ ਜਾਏਗਾ।
ਸਤਾਈ ਸਤਾਈ ਦੀ ਤਿਆਰੀ ਹੈ ਵਿਧਾਨ ਸਭਾ।